ਹਾਏ, ਇਹਨੇ ਵੀ ਲੜਨਾ ਸੀ ਅੱਜ ਹੀ। ਇੱਕ ਐ ਨੀ ਪਤਾ ਸੁੱਖੇ ਦਾ ਮਰਨ ਜੋਗਰਾ ਕਿੱਥੇ ਬੈਠਾ ਹੋਊਗਾ। ਇਹ ਵੀ ਫਿਰਦਾ ਰਹਿੰਦਾ ਕੁੱਤਿਆਂ ਵਾਂਗੂ, ਕਿਤੇ ਖੜੇ ਨਾ ਬੈਠੇ ਨਾ ਇਹ। ਹਾਏ, ਆ ਤਾਂ ਨਹੀਂ ਹੈਗਾ, ਲੱਗਦਾ ਤਾਂ ਹੀ ਹੈ ਮੈਨੂੰ, ਡਾਂਗ ਜੀ ਚੱਕੀ ਖੜਿਆ। ਵੇ ਸੁੱਖਿਆ, ਵੇ ਸੁੱਖੇ।
ਹਾਂ ਭਾਈ।
ਵੇ ਉੱਚਾ ਸੁਣਦਾ ਤੈਨੂੰ?
ਹੁਣ ਘੱਟ ਲੱਗ ਗਿਆ ਭਾਈ, ਹੁਣ ਕੱਲ ਵਿਆਹ ਸੀ ਤੇ ਗੁਆਂਢੀਆਂ ਦੇ ਡੀਜੇ ਜਾਣੇ ਕੰਨ ਬੋਲੇ ਕਰੇ ਪਏ ਆ।
ਵੇ ਮੇਰਾ ਤਾਂ ਠੂਹਾ ਲੜ ਗਿਆ।
ਸੁੱਜਿਆ ਤਾਂ ਨਹੀਂ ਪੈਰ?
ਵੇ ਨਹੀਂ, ਇੱਥੇ ਜੇ ਲੜ ਗਿਆ ਉਰੇ ਜੇ।
ਅੱਕ ਦੀ ਟਾਹਣੀ ਤੋੜ ਫਿਰ ਮਾੜੀ।
ਤੋੜ ਲਾ ਤੂੰ, ਮੇਰੇ ਤਾਂ ਹੱਥ ਨੀ ਕੰਮ ਕਰਦੇ। ਵੇ ਆਹੀ ਤੋੜ ਲਾ ਬਾਥੂ ਜਾ।
ਅੱਕ ਨਾ ਪਾਉਣਾ ਹੁਣਾ ਥੋੜਾ ਮੈਂ। ਖੜ ਜਾ।
ਵੇ ਥੋੜਾ ਛੇਤੀ ਪਾ ਮੇਰੇ ਤੂੰ।
ਖੜ ਜਾ ਇੱਕ ਮਿੰਟ। ਚੱਲ ਭਾਈ।
ਹਾਂ।
ਉਹ ਉੱਠਦਾ ਬਹਿ ਜਾ ਪਰਲੇ ਪਾਸੇ।
ਐਡੀ ਦੂਰ ਬਹਿ ਕੇ ਪਾਏਂਗਾ?
ਇੱਥੇ ਪਾ ਦਨੇ।
ਬਸ ਮੈਂ ਖੜ ਜਾਨੀ ਆ, ਪਾ ਦੇ। ਹਾਏ।
ਉਹ
ਆਰਾਮ ਆਉਣ ਲੱਗ ਗਿਆ ਵੇ।
ਮਾੜਾ ਜਿਹਾ ਕਰ ਲਾ ਭਾਈ।
ਹਾਂ।
ਉਹ ਦਿਲ ਕਰੇ ਚੂਚ।
ਲੈ। ਆਏ ਵੇ।
ਓਏ ਭਾਈ, ਇਹ ਬਾਅਦ ਚ ਕਰਨਾ ਪੈਂਦਾ ਹੈ।
ਕੰਜਰਾ।
ਕੀ ਹੋ ਗਿਆ?
ਜ਼ੋਰ ਦੀ ਮਾਰਿਆ।
ਹੁਣ ਡੰਡ ਬੈਠ ਕੇ ਕੱਢ 2 ਮਿੰਟ।
ਕਿਵੇਂ?
ਵਿਆਹ ਨਿਕਲ ਜਾਊ ਸਾਰੀ।
ਕਿਵੇਂ ਬਹਿ ਕੇ ਖੜ ਕੇ ਆਏ?
ਉੱਠ ਕੇ ਬੈਠ ਕੇ।
ਹਾਏ।
ਖੜੀ ਹੋ।
ਹੋ ਗਈ।
ਪੈਰ ਗੂਠੇ ਫੜ ਪੈਰਾਂ ਦੇ ਆਪਦੇ।
ਆ ਫੜ ਲੈ।
ਉਹ ਫਿਰ ਬਹਿ ਕਿਉਂ ਜਾਨੀ ਐ ਰਹਿ ਨਾ ਤੂੰ ਜਮਾ ਸਟ੍ਰੇਟ। ਹੁਣ ਗੂਠੇ ਫੜ ਆਪਦੇ।
ਵੇ ਆਏ ਨੀ। ਫੜ ਲੈ।
ਦੇਖ ਲੋਟ ਆਉਣੀ ਐ।
ਆਹੋ।
ਚੱਲ ਭਾਈ।
ਹਾਏ।
ਆ ਜਾ।
ਚੱਲ। ਹੁਣ ਕਿੱਥੇ ਲੈ ਕੇ ਜਾਏਗਾ?
ਅੱਗੇ ਨੂੰ। ਉਹ ਕਿਤੇ ਨੀ, ਕੋਈ ਸਬਜ਼ੀ ਥੱਲਾ ਖਾਈ ਦਾ ਹੋਇਆ ਦੱਸ ਦੇ।
ਵੇ ਬਸ ਮੈਂ ਤਾਂ ਥੌਲਾ ਪਾਉਣਾ ਇਹਦੀ ਸਬਜ਼ੀ ਦੇ ਚੱਕਰ 'ਚ ਤਾਂ ਮੈਂ ਆਹ ਲੜਾ ਕੇ ਬਹਿ ਗਈ।
ਓਏ ਆ ਜਾ, ਬਹਿ ਜਾ ਹੁਣ, ਐ ਨੀ ਪਤਾ ਮੈਂ ਨਾ ਮਿਲਦਾ ਫੇਰ ਤੈਨੂੰ। ਮੈਂ ਤਾਂ ਜਾਂਦਾ ਸੀ ਸਕੀਰੀ ਚ ਹੁਣ।
ਹਾਂ।
ਤੂੰ ਬਾਹਵਾ ਆ ਗਈ।
ਫਰਕ ਪੈ ਗਿਆ ਵੇ, ਲੱਤ ਤੋਂ ਦਰਦ ਕਰਨੋਂ ਹਟ ਗਈ।
ਫਰਕ ਤਾਂ ਪੈ ਜਾਂਦਾ ਹੁੰਦਾ ਭਾਈ, ਹੁਣ ਪਿੱਛੇ ਬੁੜੇ ਵੀ ਇਹੀ ਕੰਮ ਕਰਦੇ ਸੀ ਆਪਣੇ।
ਹਾਂ, ਮੈਨੂੰ ਪਤਾ। ਮੈਨੂੰ ਤਾਂ ਭੂਰੋ ਨੇ ਦੱਸਿਆ, ਕਹਿੰਦੀ ਤੂੰ ਸੁੱਖੇ ਕੋਲੇ ਜਾ, ਥੌਲਾ ਉਹੀ ਪਾਉਂਦਾ। ਮੈਨੂੰ ਕਿਹੜਾ ਪਤਾ ਸੀ ਵੀ ਤੂੰ ਥੌਲੇ ਵੀ ਪਾਉਣਾ, ਮੈਨੂੰ ਤਾਂ ਇਹਦੀ ਮੈਂ ਤੂੰ ਕੱਲੀਆਂ ਆਸ਼ਕੀਆਂ ਕਰਨ ਵਾਲੀ ਐ।
ਉਹ 2 ਕਿੱਲੋ ਗੁੜ ਦੇ ਜੀ ਭਾਈ।
ਹੋਰ?
ਹੂੰ।
ਹੋਰ?
ਅੱਖਾਂ 'ਚ ਕਿਤੇ ਮੁੜਕਾ ਪਈ ਜਾਂਦਾ ਭੈਣ ਚੋਦ ਦਾ, ਜਮਾਂ ਗਰਮੀ ਨੇ ਮਾਰ ਤੇ ਜਮਾਂ।
ਐਨਕ ਦਾ ਸੀਸਾ ਤਾਂ ਪਵਾ ਲਾ।
ਉਹ ਸੀਸਾ ਤਾਂ ਫਿਰ ਗਾਹਾਂ ਵਾਲੇ ਜਨਮ ਦੀ ਪਵਾਵਾਂਗੇ ਭਾਈ।
ਇੱਥੇ ਨੀ ਪੈਂਦਾ ਇਹ?
ਐਤਕੀ ਨਹੀਂ ਪੈਂਦਾ ਇੱਥੇ ਸੀਸਾ।
ਅੱਛਾ।
ਹੂੰ, ਕੋਈ ਗੋਲੀ ਤਾਂ ਨਹੀਂ ਚਾਹੀਦੀ?
ਗੋਲੀ ਤੈਨੂੰ ਪਤਾ ਹੋਣਾ ਜੇ ਤਾਂ ਲੱਗੂਗੀ। ਲੈਣੀ ਪਊ ਇਹ ਮੈਨੂੰ।
ਇੱਕ ਲੈ ਲਈ ਭਾਈ ਇਹਦੇ ਨਾਲ।
ਕਾਹਦੇ ਨਾਲ ਲਵਾਂ?
ਇਹਨੂੰ ਲੈਣੀ ਪਊ ਤੈਨੂੰ ਦਹੀਂ ਨਾਲ।
ਦਹੀਂ ਨਾਲ ਕਿਵੇਂ ਲਿਆ ਜਾਊਗੀ?
ਦਹੀਂ ਨਾਲ ਬਾਜੀ ਤਾਂ ਨਾ ਆਏਗੀ, ਉਹ ਲੈ ਲਈ ਬਸ।
ਨਹਾਉਣ ਵਾਲੇ ਚ ਲੈਣੀ ਇਹ?
ਹਾਂ, ਨਾ ਹੁਣ ਅੱਜ ਲੈਣੀ ਇਹ।
ਇਹ ਕਿਹੋ ਜਿਹੀ ਦਵਾਈ ਹੈ ਜਿਹੜੀ ਨਹਾਉਣ ਵਾਲੇ ਚ ਲੈਣੀ?
ਉਹ ਫਿਰ ਇਹ ਤਾਂ ਪਾ ਹੁੰਦੇ ਆ ਭਾਈ, ਹੁਣ ਤੁਹਾਨੂੰ ਕੌਣ ਸਮਝਾਵੇ।
ਚੱਲ ਕੋਈ ਨਾ ਭਾਈ, ਲੈ ਲੂੰਗੀ।
ਉਹ ਪਰਲੇ ਕੋਠੇ ਕੰਨੀ ਮਾੜਾ ਜਿਹਾ ਦੇਖ ਲਓ ਜੇ ਕੋਈ ਜਾਮਣਾ ਜੂਮਣਾ ਖਾਣੀ ਆ।
ਚੱਲ।
ਆ ਜਾ, ਉੱਧਰ ਦੀ ਟੱਪ ਚੱਲਾਂਗੇ।
ਆਏਂ ਦੀ ਨੀ ਟੱਪਿਆ ਜਾਣਾ।
ਐਂ ਦੀ ਤਾਂ ਪਾਣੀ ਵਾਲਾ ਖੜਾ ਭਾਈ। ਤੁਸੀਂ ਬਾਵਾ ਮੇਰੇ ਕੋਲੇ ਆ ਗਏ, ਐ ਨਹੀਂ ਪਤਾ ਮੈਂ ਕਿਹੜੇ ਪਾਸੇ ਚੱਲ ਜਾ।
ਹਾਂ ਹਾਂ। ਵਧੀਆ ਤੇ ਮੈਨੂੰ ਵੇਲੇ ਨਾਲ ਮਿਲ ਗਿਆ ਬੌਲਿਆ, ਮੈਂ ਤਾਂ ਲੰਗ ਮਾਰਦੀ ਆ ਰਹੀ ਸੀ ਘਰੋਂ।
ਕੋਈ ਪਤਾ ਨਹੀਂ ਹੁੰਦਾ ਮੈਨੂੰ। ਆ ਜਿਹੜਾ ਪੱਤਾ ਲਿਆ ਰੱਖਣਾ ਗੋਲੀਆਂ ਦਾ।
ਹਾਂ।
4000 ਦਾ ਲਿਆਂਦਾ ਕੱਲ।
ਫਿਰ ਹੁਣ ਤੂੰ ਮੈਥੋਂ ਪੈਸੇ ਲਏਂਗਾ?
ਪੈਸੇ ਤਾਂ ਤੂੰ ਕੀ ਲਾਉਣੇ ਆ, ਬਸ ਤੂੰ ਕੰਮ ਧੰਦਾ ਕਰਾ ਜੀ ਕਦੇ।
ਲੱਤ ਠੀਕ ਹੋ ਜਾਂਦੇ ਫਿਰ ਕਰਾ ਜੂੰਗੀ, ਕੋਈ ਨਾ।
ਉਹ ਕਿਤੇ ਕੋਠੇ ਤੇ ਮਿੱਟੀ ਮੁੱਟੀ ਲਾਉਣ ਵਾਲੀ ਆ ਭਾਈ।
ਕੋਈ ਨਾ, ਲਵਾ ਜੂੰਗੀ।
ਹੋਰ ਮਿੱਟੀ ਮੁੱਟੀ ਲਵਾ ਜੀ, ਕੋਈ ਕੰਮ ਧੰਦਾ।
ਵੇ ਸੱਚੀ ਆਹ ਪੱਤਾ 4000 ਦਾ?
ਹੋਰ ਆ ਤੈਨੂੰ ਗੋਲੀ ਜਿਹੜੀ ਦਿੱਤੀ ਆ ਮੈਂ।
ਕਿੰਨੇ ਦੀ ਹੋਊਗੀ ਫਿਰ ਇਹ?
365 ਰੁਪਏ ਦੀ ਆ ਇੱਕ ਗੋਲੀ।
365 ਰੁਪਏ ਦੀ।
ਹੂੰ, ਇੰਜੀ ਚੀਜ਼ ਲਿਆ ਕੇ ਰੱਖ ਦੇਣਾ, ਫੇਰ ਹੀ ਆਰਾਮ ਆਉਂਦਾ ਭਾਈ।
ਆਏ ਤਾਂ ਚਲੋ ਵਧੀਆ ਤਾਂ ਤੂੰ ਭਲਾ ਕਰਦਾ ਸਾਡੇ ਵਰਗਿਆਂ ਦਾ।
ਨਹੀਂ ਕਿਹੜ ਉਹ ਭਲਾ ਦਾ ਬਥੇਰਾ ਦਾ ਕਰੀਦਾ, ਜੇ ਕੋਈ ਬੰਦਾ ਸੋਚੇ ਫੇਰ ਹੀ ਹੈ ਨਾ।
ਸੋਚਦਾ ਸੋਚਦਾ ਨਹੀਂ ਹੈਗਾ ਸੁੱਖਿਆ, ਅੱਜ ਕੱਲ ਕੋਈ ਨਹੀਂ ਕਿਸੇ ਦਾ ਹੈਗਾ। ਤੈਨੂੰ ਪਤਾ ਅੱਜ ਕੱਲ ਤਾਂ ਢਿੱਡ ਦੇ ਜੰਮੇ ਨਹੀਂ ਕਿਸੇ ਦੇ ਬਣਦੇ। ਤੇਰੇ ਮੇਰੇ ਵਰਗਾ ਤਾਂ ਕਰੂਗਾ ਹੀ ਕੀ।
ਉਹ ਬਣਦੇ ਤਾਂ ਜੰਮੇ ਹੈ ਹੀ ਨਹੀਂ ਭਾਈ, ਕਲ ਯੁੱਗ ਚੱਲੀ ਜਾਂਦਾ।
ਕਲਯੁੱਗ ਉਹੀ ਗੱਲ ਆ।
ਮੈਂ ਲੱਖਾਂ ਬੰਦੇ ਦਾ ਫਾਇਦਾ ਕਰਤਾ।
ਫੇਰ ਬਣਿਆ ਕੋਈ ਤੇਰਾ?
ਮੇਰਾ ਕੀ ਨਾ ਬਣਨਾ ਸੀ ਮੈਂ ਤਾਂ।
ਕੋਈ ਨਹੀਂ ਬਣਦਾ ਅੱਜ ਕੱਲ ਸੁੱਖਿਆ, ਕਿਸੇ ਦਾ ਕੋਈ ਨਹੀਂ ਹੈਗਾ।
ਮੈਂ ਤਾਂ ਹੁਣ ਤੂੰ ਹਿਸਾਬ ਲਾ ਲਾ ਵੀ ਕਿਸੇ ਨੂੰ ਜਵਾਬ ਨਹੀਂ ਦਿੰਦਾ ਕੰਮ ਧੰਦੇ ਨੂੰ।
ਹਾਂ।
ਤੇ ਸਰਪੰਚੀ ਚ ਖੜਾ ਹੋਇਆ ਸੀ ਐਤਕੀ।
ਹਾਂ।
ਤੇ ਜਮਾ ਪਤੀਲੇ ਵਾਂਗੂ ਮਾਂ ਤਾਂ ਦੋ ਵੋਟੀ ਪਈਆਂ।
ਅੱਛਾ।
ਤੇ ਭਾਈ ਮੈਂ ਤਾਂ ਤੁਹਾਨੂੰ,
ਲੈ ਕਰ ਜੇਬ ਚ ਪਾ ਲੈ ਇੰਨੇ ਗੋਲੀ, ਫਿਰ ਮੈਨੂੰ ਜਾਂਦੀ ਹੋਈ ਨੂੰ ਫੜਾ ਦੇ।
ਉਹ ਨਾ ਨਾ, ਮੁੱਠੀ ਚ ਰੱਖ ਭਾਈ, ਫਿਰ ਅਸਰ ਖਤਮ ਹੋ ਜੂ।
ਹਾਂ। ਠੀਕ ਹੈ।
ਹੋਰ ਅਸੀਂ ਅੱਗੇ ਤੋਂ ਨਾ ਇਹੋ ਜਿਹੇ ਕੰਮ ਕਰੀ।
ਕਹੀ ਵੇ ਮੈਂ ਤਾਂ ਸਬਜ਼ੀ ਨੂੰ ਤੂੰ ਕੱਦੂ ਤੋੜ ਰਹੀ ਸੀ।
ਓਏ ਫਿਰ ਤੈਨੂੰ ਪਤਾ ਜਦੋਂ ਠੂਹੇ ਠੂਹੇ ਦੀ ਰੁੱਤਾਂ ਮੀਂਹ ਪੈ ਕੇ ਹਟਿਆ ਭਾਈ।
ਵੇ ਹੋਰ ਖੇਤਾਂ ਬੰਨੇ ਚ ਤਾਂ ਡਰ ਹੀ ਡਰ ਆ।
ਉਹ ਜੇ ਤੂੰ ਜਾਮਣਾ ਤੋੜਨੀਆਂ, ਪਰਲੇ ਖੇਤ ਬਾਗ ਚੱਲਦੇ ਆ।
ਆ ਜਾ ਫਿਰ ਉੱਧਰ ਹੀ ਆ ਜਾ।
ਚੱਲਣਾ?
ਤੜਾ ਦੀ ਹੋਰ ਜਾਮਣਾ ਮੈਨੂੰ।
ਉਹ ਤੈਨੂੰ ਤਾਂ ਤੜਾਵਾਂਗੇ ਤੇ
ਜਵਾਕ ਜੇ ਖਾ ਲੈਣਗੇ।
ਉਹ ਜਵਾਕਾਂ ਨੂੰ ਵੀ ਜਾਮਣਾ ਜੂਮਣ ਦਾ ਖਵਾ ਦਿਆ ਕਰ ਜਵਾਕਾਂ ਨੂੰ, ਐ ਤਾਂ ਫਿਰ ਆ ਕੁਲਚਾ ਜਿਹਾ ਨਾ ਖਵਾਇਆ ਕਰ, ਕਹਿੰਦੇ ਮਾੜੇ ਆ ਭਾਈ।
ਵੇ ਬਥੇਰੇ ਖਾਂਦੇ ਨੇ, ਮੈਂ ਆਪ ਵੀ ਵਾਧੂ ਖਾਂਦੀ ਆ ਤਾਂ ਕੁਲਚੇ ਬਰਗਰ।
ਉਹ ਫਿਰ ਤਾਂ ਹੀ ਤਾਂ ਡਬ ਰੋਟੀ ਵਰਗੀ ਹੋਈ ਪਈ ਆ।
ਵੇ ਕੀ ਕਰੀਏ, ਖਾ ਲੈਂਦੇ ਵੇਲੇ ਕਵੇਲੇ, ਭੁੱਖ ਲੱਗਦੀ ਹੈ ਜਦੋਂ।
ਵੇਲੇ ਤੂੰ ਭੁੱਖ ਲੱਗਦੀ ਆ, ਕੋਈ ਹੋਰ ਤਾਕਤ ਵਾਲੀ ਚੀਜ਼ ਖਾ ਲੈ, ਕੋਈ ਖੱਖੜੀ ਖਾ ਲੈ ਛੇਕੜ ਦੀ ਖੇਤਾਂ ਚੋਂ ਭਾਲ ਕੇ।
ਹੁਣ ਮੈਂ ਖੇਤਾਂ 'ਚ ਖੱਖੜੀਆਂ ਭਾਲਣਾ, ਮਾਂ ਐਡਾ ਕੰਮ ਕਰਾ ਕੇ ਬਹਿ ਗਈ ਸੀ ਬਿੰਦ 'ਚ।
ਉਹ ਠੂਹੇ ਦਾ ਤਾਂ ਬਸ ਇਲਾਜ ਸਿੱਧਾ ਹੈਗਾ, ਜੇ ਠੂਹਾ ਲੜ ਜੇ ਨਾ
ਹਾਂ।
ਤੇ ਠੂਹੇ ਵਾਲੀ ਜਿੱਥੇ ਠੂਹੇ ਦੰਦ ਦੁੰਦ ਮਾਰਿਆ ਹੋਵੇ ਜਾਂ ਕੋਈ ਮੁੱਛੀ ਮਾਰਦਾ, ਕਿਵੇਂ ਮਾਰਦਾ ਹੈ, ਉੱਥੇ ਕਿਲੋ ਥੁੱਕ ਪਾ ਦੇ ਬਸ।
ਹਾਂ ਹਾਂ ਹਾਂ। ਜੇ ਨਾ ਹੋਵੇ ਇੰਨਾ?
ਇਹ ਤਾਂ ਕੋਈ ਅਸਰ ਨਹੀਂ, ਫੇਰ ਤਾਂ ਮੇਰੇ ਕੋਲ ਹੀ ਆਉਣਾ ਪਊਗਾ ਭਾਈ।
ਕਿੱਲੋ ਥੁੱਕ ਕਿੱਥੇ ਹੋ? ਕਿੱਲੋ ਦਾ ਖੂਨ ਨੀ ਬੰਦੇ 'ਚ, ਥੁੱਕ ਕਿੱਥੋਂ ਹੋ?
ਉਹ 12 ਗ੍ਰਾਮ ਖੂਨ ਹੁੰਦਾ ਬੰਦੇ ਚ ਭਾਈ।
ਐ ਤਾਂ ਮੇਰੇ 'ਚ 12 12.5 ਗ੍ਰਾਮ।
ਕਢਾਉਣਾਗਾ?
ਨਾ।
ਦੇਖ ਲੈ ਫਿਰ ਜੇ ਤਾਂ
ਥੋੜਾ ਤਾਂ ਨਹੀਂ ਹੈਗਾ ਮੇਰੇ 'ਚ 12.5?
ਠੀਕ ਆ, ਇੰਨਾ ਤਾਂ ਚਾਹੀਦੀ ਹੈ ਤਾਕਤਵਰ ਬੰਦੇ ਚ।
ਹਾਂ।
ਮੇਰੇ ਚ ਵੀ ਸੋਨ ਵੱਧ ਹੋ ਗਿਆ ਐਤਕੀ।
ਕਿੰਨਾ?
18 ਗ੍ਰਾਮ ਹੈ।
ਬਥੇਰਾ ਤੇਰੇ 'ਚ ਤਾਂ, ਮੇਰੇ ਤੋਂ ਦੁੱਗਣਾ ਹੀ ਹੈ।
ਪਰ ਮੈਂ ਤਾਂ ਕੱਢੀ ਜਾਂਦਾ ਰਹਿੰਦਾ ਨਾ ਖੂਨ। ਦਾਨ ਦਾਨ ਨੂੰ ਕਰ ਦਿੰਦੇ ਖੂਨ।
ਕਾਹਦੇ ਤੋਂ? ਵੇ ਮੇਰੇ ਤਾਂ ਉਹ ਧਫੜੀ ਜਿਹੀ ਉੱਠ ਖੜੀ ਪਿੰਡੇ ਤੇ।
ਧਫੜੀ ਭਾਈ ਇਹ ਗੋਲੀ ਨਾ ਹੋਇਆਗਾ, ਇਹ ਗੋਲੀ ਜਿਹੜਾ ਤੂੰ ਮੁੱਠ ਚ ਲਈ ਬੈਠੀ ਹੈ।
ਖਾਧੀ ਨੀ ਹਜੇ ਫਿਰ ਤਾਂ ਕਰਕੇ।
ਇਹ ਨਹੀਂ, ਇਹ ਅਸਰਾਂ ਹੀ ਹੋ ਜਾਂਦਾ ਨਾ, ਧਫੜੀ ਠਾਉਣੀ ਹੁੰਦੀ ਹੈ ਇਹ।
ਹੂੰ ਹੂੰ।
ਆਹ ਦੇਖ ਭੈਣ ਜਦੋਂ ਗਵਾਂਢੀਆਂ ਨੂੰ ਫੱਟੀ ਚੱਕਣ ਦੀ ਆਦਤ ਨਹੀਂ ਗਈ, ਉਧਰ ਪਾਣੀ ਲੱਗੀ ਜਾਂਦਾ, ਇਹਨਾਂ ਨੇ ਫੱਟੀ ਚੱਕ ਰੱਖੀ ਹੈ ਦੇਖ।
ਕਿਵੇਂ? ਹਾਂ।
ਵੀ ਤੁਸੀਂ ਪੌਦ ਬੀਜੀ ਆ ਵੀ ਆਦਾ ਬੋਰ ਚਲਾ ਲਾ 2 ਮਿੰਟ।
ਚੱਲ ਅੱਜ।
ਮੇਰੀ ਵਾਰੀ ਤੇ ਫੱਟੀ ਚੱਕਣਗੇ, ਮੇਰੀ ਵਾਰੀ ਤੇ ਜਮਾ।
ਚੱਲ ਕੋਈ ਨਾ, ਜੱਟਾਂ ਜ਼ਿਮੀਂਦਾਰਾਂ ਦਾ ਤੇ ਇਹੀ ਕੰਮ ਹੁੰਦਾ।
ਓਏ ਹੁੰਦਾ ਤਾਂ ਇਹੀ ਆ ਭਾਈ, ਆਪ ਮੈਂ ਦੇਖ ਰਿਹਾ ਹੁਣ ਤਾਂ ਸੋਲਰ ਵਾਲੀ ਮੋਟਰ ਲਵਾ ਲਈ।
ਹਾਂ।
ਕਿਸੇ ਨੇ ਮੈਨੂੰ ਬੂੰਦ ਪਾਣੀ ਦਾ ਨਹੀਂ ਦਿੱਤਾ, ਮੁੱਲ ਛੱਡੀਆਂ ਮੋਟਰਾਂ ਜਿੰਨੀਆਂ ਛੱਡੀਆਂ।
ਮੁੱਲ ਕਿਵੇਂ?
120 ਰੁਪਏ ਘੰਟਾ।
ਅੱਛਾ ਜੀ।
ਆਪ ਤਾਂ ਪੈਸੇ ਲੈਂਦੇ ਆ, ਮੇਰੀ ਵਾਰੀ ਵੇਲੇ ਫੱਟੀ ਚੱਕ ਲੈਂਦੇ ਆ।
ਜਾਮਣਾ ਹੈਗੀਆਂ ਨੇ ਹਨਾ ਇਹਦੇ।
ਉਹ ਇਹ ਤਾਂ ਜਾਮਣਾ ਰੂਪੀ ਨੇ ਲਾ ਰੱਖੀ ਹੈ ਦੇਖ, ਇਹਦੇ ਪੈਸੇ ਵੱਟਣ ਵਾਲੀ ਤਾਂ ਮੂਹਰੇ ਹੋ ਜਾਂਦਾ ਹੈ।
ਹਾਂ। ਇਹ ਕੀ ਆ, ਝੋਨੇ ਦੀ ਪੌਦਾ?
ਆਹ ਫੱਕਾ ਭਾਈ, ਹਾਂ ਜਿਹਨੂੰ ਤੁਸੀਂ ਪੋਲ ਕਹੀ ਜਾਂਦੇ ਹੋ।
ਆਹੋ।
ਆ ਜਾਮਣ ਜੀ ਲਾ ਰੱਖੀ ਆ, ਉਹ ਤਾਂ ਇਹ ਆਉਣ ਦਾ ਫਾਇਦਾ ਨਹੀਂ ਇੱਥੇ ਹੁੰਦਾ ਇਹ।
ਕਿਆ?
ਇੱਜ਼ਤ ਦਾ ਬੰਦਾ ਹੌਲੀ ਹੈ ਰੂਪੀ।
ਅੱਛਾ।
ਹਾਂ ਦੇਖ ਲੈ ਜੇ ਕੋਈ ਜਾਮਣ ਥੱਲੇ ਥੁੱਲੇ ਪਈ ਆ ਭਾਈ। ਆਹ ਦੇਖਾ ਪੰਗਿਆ, ਬਸ ਚੁੱਕ ਕੇ ਖਾ ਕੇ ਦੇਖ ਲੈ, ਕੋਈ ਸੁੰਡ ਸੁੰਡ ਨਾ ਹੋਵੇ। ਗਲੀਆਂ ਪੰਗਾਂ ਜਾਮਣਾ ਸਾਰੀਆਂ।
ਉੱਤੋਂ ਨੀ ਤੋੜਿਆ ਜਾਣੀ?
ਉੱਤੋਂ ਭਾਈ ਹੁਣ ਕੋਈ ਡਲਾ ਡੂਲਾ ਮਾਰ ਜਾ ਤਾਂ।
ਆਹੀ ਮਾਰ ਤੇਰੇ ਵਾਲੀ ਡਾਂਗ ਜੀ।
ਉਹ ਫਿਰ ਮੈਂ ਤੁਰੂ ਕਿਵੇਂ? ਆਹਾ ਉਹ ਡਿੱਗੀਆਂ ਪਈਆਂ, ਆ ਜਾ ਭਾਈ ਮਾੜਾ ਜਿਹਾ ਟੱਪਿਆ। ਜਾਮਣਾ ਤਾਂ ਮਿੱਠੀਆਂ ਭਾਈ, ਜਮਾਂ ਦੁੱਖ ਤੋੜ ਦਿੰਦਾ ਜਮਾਂ।
ਹੂੰ।
ਤੋੜ ਲਾ ਫਿਰ, ਮੈਂ ਖੜਾ ਇੱਥੇ ਭਾਈ। ਕੀ ਹੋ ਗਿਆ?
ਬਾਬਾ ਤਾਂ ਡਿੱਗ ਗਈ ਸੀ, ਜਾਮਣ ਦੇ ਲੱਗਦੇ ਆ।
ਗੋਲੀ ਤਾਂ ਡਿੱਗ ਪਈ?
ਨਹੀਂ।
ਗੋਲੀ ਅਸਰ ਕਰੀ ਜਾਂਦੀ ਹੈ ਇਹ।
ਗੋਲੀ ਆ ਤੇ ਹੱਥ 'ਚ।
ਗੋਲੀ ਨੂੰ ਹੱਥ 'ਚ ਹੀ ਰੱਖੀ ਬਸ, ਮੈਂ ਬਣੂ ਅੱਜ ਤਾਂ।
ਪਰਲੇ ਪਾਸੇ ਤੋੜ ਲਾ, ਦੇਖ ਹਣਾ ਥੱਲੇ ਆ ਜਾ ਇੱਧਰ।
ਹਾਂ।
ਉਹ ਇੱਧਰ ਆ ਜਾ। ਫੜ ਇੱਕ ਮਿੰਟ, ਚੱਕ।
ਕਿੱਥੇ?
ਉਹ ਪਾਣੀ ਚ ਲੱਗੀ ਜਾਂਦੀ ਆਪਾਂ, ਦੀਦਾ ਵੀ ਨੀ ਤੈਨੂੰ। ਸੌਰ ਬੌਂਦਲੀ ਵੀ ਪਈਆਂ ਜਮਾ ਹਨਾ। ਤੇਰਾ ਵੀ ਸਰਿਆ ਪਿਆ ਬਸ। ਉਹ ਸੁੰਡ ਪੈ ਜਾਂਦਾ, ਦੇਖ ਕੇ ਖਾਇਆ ਕਰ, ਕਈ ਵਾਰ ਕੀੜੇ ਕੂੜੇ ਹੁੰਦੇ ਆ ਜਾਂ ਹੈਂ।
ਹੂੰ।
ਪਾਣੀ ਤਾਂ ਨਹੀਂ ਪੀਣਾ? ਹੁਣ ਨਲਕਾ ਵੀ ਆਪਣੇ ਕੋਲ ਚੱਲੂ, ਹੁਣ ਨਲਕਾ ਚੱਲਦਾ ਆਪਣਾ।
ਠੀਕ ਆ।
ਆ ਜਿਹੜਾ ਨੇੜੇ ਤੋਂ ਤਾਂ ਸਾਰੀਆਂ ਜਾਮਣੀ ਝਾੜਦੀਆਂ ਇਹਨਾਂ ਨੇ ਜਮਾ ਆਵਾ।
ਆ ਗਿਆ।
ਓਏ ਆਹ ਦੇਖੋ।
ਆ ਵੇਖਾਂ।
ਓਏ ਆਹ ਦੇਖ, ਖਾ ਹਾਂ ਆਉਂਦਾ ਨਜ਼ਾਰਾ।
ਹੂੰ।
ਇਹਦੇ ਨਜ਼ਾਰੇ ਫਿਰ ਐਂ ਦਿੰਦੀਆਂ। ਆਹ ਜਮਾ ਦੁੱਖੀ ਤੌਰ ਤੇ। ਬਹਿ ਜਾ ਭਾਈ ਇੱਥੇ 2 ਮਿੰਟ ਫਿਰ, ਜੇ ਖਾਣੀਆਂ ਜਾਮਣਾ ਫਿਰ ਬੈਠਣਾ ਵੀ ਪਊਗਾ।
ਹੂੰ।
ਉਹ ਜਵਾਕਾਂ ਖਾਤਰ ਲੈ ਜੀ ਭਾਈ।
ਬੇ ਬਸ।
ਕਿਉਂ?
ਹੁਣ ਕਿੱਥੇ ਚੱਕੂੰਗੀ ਜਵਾਕਾਂ ਵਾਸਤੇ।
ਲਫਾਫਾ ਨਹੀਂ ਨੀ?
ਨਾ, ਧੋ ਕੇ ਲਿਆਉਣੀ ਐ, ਨੀ ਮੈਂ ਖਾਂਦੀ।
ਓਏ ਖਾ ਜਾ ਕਰ, ਕੁਛ ਨਹੀਂ ਹੁੰਦਾ। ਅੱਜ ਤੱਕ ਜਾਮਣਾ ਖਵਾ ਕੇ ਤੂੰ ਤੈਨੂੰ ਦੇਖੀ ਤੇ ਜਾ। ਆਪਦੇ ਜੀਭ ਜਮਾ ਬੈਂਗਣ ਵਰਗੀ ਕਰ ਲੈ ਖਾ ਖਾ।
ਹੈਂ?
ਜੀਭ ਬੈਂਗਣ ਵਰਗੀ ਕਰ ਲੈ ਜਾਮਣਾ ਖਾ ਖਾ।
ਇੰਨੀਆਂ ਨੀ ਖਾਂਦੀ।
ਕਿਉਂ?
ਹੂੰ।
ਖਾਈ ਚੱਲ, ਦੇਖੀ ਜਾ, ਉਹਦਾ ਤਾਕਤ ਵਾਲੀ ਚੀਜ਼ ਬਣੀ ਹੋਈ ਹੈ। ਹੂੰ।
ਉਹ ਚੱਲ ਹੋ ਪਾਸੇ।
ਕਿਉਂ?
ਚੱਲ।
ਆਹ ਆਈ ਆਈ ਟੱਪ ਚੱਲਦੇ ਆ ਮੈਂ ਕਿ ਓਏ ਆ ਜਾ, ਟੱਪ ਚੱਲਦੇ ਆ।
ਆਈ ਨੰਗੀ। ਆਈ ਚੱਲ।
ਆਹ ਦੇਖ ਕੋਠਾ, ਦੇਖ ਭਈ ਰੰਗੇ ਦਾ, ਦੇਖ ਕੋਠਾ ਤੁਹਾਡੇ ਵਾਲੇ ਦਾ। ਕਦੇ ਆਈਆਂ ਕੋਠੇ 'ਚ?
ਵੇ ਆਹ ਜੋੜੇ ਕਿਹਦੇ ਪਏ ਨੇ?
ਤੁਹਾਡੇ ਵਾਲੇ ਦਾ ਕੋਠਾ, ਉਹਨੂੰ ਪਤਾ ਹੋਊ। ਦੇਖ ਤੇ ਮੈਂ ਪੂਰਾ ਲਿਆ ਕੇ ਰੱਖਦਾ
ਭਾਂਡੇ ਟਿੰਡੇ ਵੀ ਧਰ ਰੱਖੇ ਨੇ।
ਭਈਏ ਆਏ ਹੋਏ।
ਕਿਹੜੀ ਆਉਂਦੀ ਆ ਉਰੇ ਮੈਥੋਂ ਬਿਨਾਂ?
ਉਹਨਾਂ ਦਾ ਕਿਹਨੇ ਆ, 2 ਮਿੰਟ ਰੈਸਟ ਕਰ ਲਈਏ ਮੈਂ। ਹਾਂ ਆਹ ਜੇ ਜਾਮਣਾ ਹੋਰ
ਤੂੰ ਤਾਂ ਐਂ ਬਹਿ ਗਿਆ ਮਹਾਰਾਜ ਬਣ ਕੇ।
ਉਹ ਜੇ ਕੋਈ ਜਾਮਣਾ ਤੋੜਨੀਆਂ ਤੋੜ ਲਿਆ, ਮੈਂ ਇੱਥੇ ਬੈਠਾਂਗਾ ਰੱਖੀ।
ਨਹੀਂ ਬਸ।
ਜੀ ਅੱਕ ਗਿਆ?
ਹੂੰ।
ਉਦੋਂ ਕਹਿੰਦੀ ਜਾਮਣਾ ਵਾਲੀਆਂ ਖਾਣੀਆਂ, ਹੁਣ ਇੰਨੀ ਹੈ?
ਉੱਚੀਆਂ ਵਾਲੀਆਂ ਨੇ। ਉੱਚੀਆਂ ਵਾਲੀਆਂ ਨੇ।
ਲੁੱਚੀਆਂ ਜਾਮਣਾ?
ਬੇ ਉੱਚੀਆਂ ਨੇ।
ਅੱਛਾ ਉੱਚੀਆਂ, ਮੈਂ ਜਾਮਣਾ ਉੱਚੀਆਂ ਬਾਬਾ, ਉਹ ਥੱਲੋਂ ਜਵਾਕਾਂ ਨੇ ਝਾੜ ਝੂੜ ਦਿੱਤੀਆਂ ਫਿਰ।
ਰੱਬਾ ਤੁਰੇ ਚੱਲਦੇ ਉਧਰ ਨੂੰ ਪਰਲੇ ਖੇਤ ਕਨੀ ਨੂੰ।
ਚੱਲੀਏ।
ਚੱਲਣੀ ਪਊਗਾ ਭਾਈ ਹੁਣ।
ਐ ਅੰਗ ਚੱਲਦਾ।
ਐ ਕਿੱਥੇ ਟਾਈਮ ਪਾਸ ਹੁੰਦਾ? ਮੈਂ ਤਾਂ ਆਪ ਕਹਿੰਦੇ ਡਿੱਕੀ ਜਾਂਦੇ ਹੋਣਗੇ ਘਰੇ, ਕਹਿੰਦੇ ਕਹਿ ਕੇ 2 ਮਿੰਟ ਮੁੜ ਕੇ ਆਈ ਨਹੀਂ।
ਆਹ ਦੇ ਵਿੱਚ ਚੌਲੇ ਖੜੇ ਤੜਾ ਦੇ।
ਚੌਲੇ ਬਈ ਇਹ ਗਵਾਂਢੀਆਂ ਦੇ ਆ, ਮੈਂ ਮੂੰਹ ਨਹੀਂ ਇਹਦੀ ਗਰੰਟੀ ਲੈਂਦਾ, ਕੋਈ ਲੜ ਪੈਂਦੇ ਆ ਇਹ ਬੰਦੇ। ਤੂੰ ਤਾਂ ਹਰੇਕ ਨੂੰ ਸੁੱਖਾ ਸਮਝ ਰੱਖਿਆ। ਆਹ ਦੇਖ, ਇਦੂ ਬਾਅਦ ਤਾਂ ਆਪਣਾ ਖੇਤ ਦੀ ਮਾਰ ਤੋਂ ਖਤਮ ਹੈ ਬਾਈ ਕੰਮ। ਆ ਜਾ ਇੱਧਰ ਦੀ ਤੁਰਿਆ ਇੱਧਰ ਦੀ, ਅਗਲੇ ਦੇ ਚੌਲਾਂ ਵਿੱਚ ਦੀ ਨਾ ਹੋ ਜੀ। ਖੜ ਜਾ ਅਸਲ ਵਿੱਚ, ਮੈਂ ਤਾਂ ਕਹਿਣਾ 2 ਮਿੰਟ।
ਹੂੰ।
ਉਹ 2 ਮਿੰਟ ਖੜ ਜਾ, ਕੋਈ ਗੱਲ ਕਰ ਲੈਣੇ ਪਿਆ ਸ਼ਹਿਰ ਦੀ।
ਕਰ ਲੈ।
ਉਹ ਚੌਲੇ ਤਾਂ ਆਏ ਨੇ ਇਹ ਕਿਸੇ ਆਪਣੇ ਪਿੰਡ ਪਰ ਬਲਤੇਜ ਕੇ ਆ। ਦੇਖ
ਲੈ ਉਹਦਾ ਮੇਰਾ ਖਾਸ ਬੰਦਾ।
ਓਏ ਤੇਰੇ ਤਾਂ ਸਾਰੇ ਹੀ ਖਾਸ ਹੋ ਜਾਂਦੇ ਆ ਭਾਈ, ਹੁਣ ਕੀ ਕਰੀਏ?
ਐਂ ਕਰ ਮਾੜਾ ਜਿਹਾ ਨਾ, ਗਿੱਲੀ ਹੋ ਰਹੀ ਹੱਥ 'ਚ, ਇਹਨੂੰ ਜੇਬ 'ਚ ਪਾ ਲੈ ਮਾੜਾ ਜਿਹਾ।
ਓਏ ਜੇਬ ਚ ਨਾ ਪਾ ਦੀ, ਮੇਰਾ ਟੂਹਾ ਉੱਠ ਖੜੂ।
ਹੂੰ।
ਤੂੰ ਮੂੰਹ 'ਚ ਪਾ ਕੇ ਰੱਖ ਲੈ 2 ਮਿੰਟਾਂ ਕੋਲੀ।
ਪਾਣੀ ਨਹੀਂ ਹੈਗਾ।
ਪਾਣੀ ਆ ਦੇ ਜੀਰੀ ਚ ਲੱਖਾਂ ਮਣ ਪਾਣੀ ਖੜਾ ਗਾ, ਪਾਣੀ ਦਾ ਪਾਣੀ ਵਿੱਚ ਦਾ ਰੌਲਾ ਪਿਆ ਪਿਆ ਹੁਣ ਹੈਂ।
ਹੁਣ ਫਿਰ ਐ।
ਹੁਣ ਕੀ ਕਰਨਾ, ਬਸ ਇਹੀ ਹੈ, ਦਾਲ ਡੂਲ ਲਾਵਾਂਗੇ ਕੱਲ ਨੂੰ।
ਹੂੰ।
ਤੇ ਨੰਬਰ ਕਿਹੜਾ ਚੱਲਦਾ ਤੇਰੇ ਕੋਲ?
ਉਹੀ।
70 ਵਾਲਾ?
98090।
ਅੱਛਾ, ਮੈਂ ਤੈਨੂੰ ਕੱਲ ਨੂੰ ਟੈਲੀਫੋਨ ਮਾਰੂੰਗਾ ਤਾਂ ਭਾਈ ਆ ਜੀ ਭਾਈ, ਮੈਂ ਨਦੀਆਂ ਚੀਰਦੀ ਆਈ।
ਨਦੀਆਂ ਚੀਰਦੀ ਆਉਂਗੀ।
ਤੇ ਤੇਰੇ ਖਾਤਰ ਮੈਂ ਮੀਟ ਮੂਟ ਬਣਾ ਕੇ ਰੱਖੂੰਗਾ। ਜਾਂ ਤੁਰੀ ਆ, ਐ ਨਹੀਂ ਪਤਾ ਥੱਲੇ ਗੱਲਾਂ ਬਣਾਉਣ ਲੱਗ ਜਾਣ ਆਪਣੀਆਂ। ਕਾਰੇ ਕੂਰੇ ਦੇਖ ਕੇ ਤੁਰੀ ਆ ਦੇਖ।
ਚੱਲ ਚੱਲ।